ਇੱਕ ਬੇਨਤੀ ਕਰਨੀ ਚਾਹਨਾ ਹੈ ਅੱਜ ਇੱਕ ਬਵਾਦ ਚੱਲ ਰਿਹਾ ਖੇਡ ਕਬੱਡੀ ਦੇ ਵਿੱਚ ਮੈਂ ਬੋਲਣਾ ਤੇ ਨਹੀਂ ਸੀਗਾ ਪਰ ਮੈਂ ਬੇਨਤੀ ਕਰਦਾ ਆਹ ਬੰਦਿਆਂ ਨੇ ਵੀ ਕਬੱਡੀ ਖੇਡੀ ਹੈ ਔਰ ਬਹੁਤ ਸਾਰੇ ਲੋਕ ਟਿੱਪਣੀਆਂ ਕਰਦੇ ਆ ਮੈਂ ਦੋਨੋਂ ਧਿਰਾਂ ਨੂੰ ਬੇਨਤੀ ਕਰਦਾ ਜਿਹੜਾ ਅੱਜ ਬਵਾਦ ਚੱਲ ਰਿਹਾ ਹੈ ਹੱਥ ਬੰਨ੍ਹ ਕੇ ਆ ਝੋਲੀ ਅੱਡ ਕੇ ਬੇਨਤੀ ਕਰਦੇ ਆ ਕਿ ਖੇਡ ਕਬੱਡੀ ਦੇ ਵਿੱਚ ਬਹੁਤ ਸਾਰੇ ਪਲੇਅਰਾਂ ਨੇ ਬੜੀ ਸਾਫ਼ ਸੁਥਰੀ ਕਬੱਡੀ ਖੇਡੀ ਹੈ ਅਸੀਂ ਇਹ ਵੀ ਗੱਲ ਮੰਨਦੇ ਆ ਵੀ ਬਹੁਤ ਸਾਰੀਆਂ ਔਰਤਾਂयां ਹੈਗੀਆਂ ਕਬੱਡੀ ਦੇ ਵਿੱਚ ਪਰ ਇਹਨੂੰ ਬੰਦ ਕਰਾਉਣ ਦੇ ਰਾਹ ਨਾ ਪਾਓ ਮੇਰੇ ਵੀਰੋ ਆਪਾਂ ਇਹਦੇ ਕੋਈ ਸਾਰਥਕ ਹੱਲ ਕਢੀਏ ਆਪਾਂ ਇਹਨੂੰ ਅੱਗੇ ਲੈ ਕੇ ਜਾਈਏ ਤਾਂ ਕਿ ਜਿਹੜੇ ਨਵੇਂ ਮੁੰਡਿਆਂ ਨੇ ਸੁਪਨੇ ਲਏ ਹੋਏ ਐ ਮੇਰੇ ਪੰਜਾਬੀ ਵੀਰੋ ਉਹਨਾਂ ਦੇ ਸੁਪਨੇ ਟੁੱਟਾ ਨਾ ਆਹ ਜਿਹੜੇ ਜਾਲ ਵਾਲੇ ਅੱਗੇ ਕਲੀ ਵਾਲੇ ਤੋਂ ਲੈ ਕੇ ਪਤਾ ਨਹੀਂ ਰੇੜੀਆਂ ਵਾਲੇ ਕਿੰਨੇ ਬਾਹਰ ਆ ਕੇ ਖੜਦੇ ਆ ਪਤਾ ਨਹੀਂ ਕਿੰਨੇ ਘਰਾਂ ਦੇ ਚੁੱਲ੍ਹੇ ਤਪਦੇ ਆ ਪਤਾ ਨਹੀਂ ਕਿੰਨੀਆਂ ਕਮੀਨਾ ਬੰਦਿਆਂ ਨੇ ਲਾਈਆਂ ਹੁੰਦੀਆਂ ਯਾਰ ਸੀਜ਼ਨ ਆਊਗਾ ਚਾਰ ਪੈਸੇ ਹੋਣਗੇ ਕਿਸੇ ਨੇ ਬਾਪ ਦਾ ਕਰਜ਼ਾ ਲõਣਾ ਕਿਸੇ ਨੇ ਭੈਣ ਦਾ ਵਿਆਹ ਕਰਨਾ ਕਿਸੇ ਨੇ ਘਰ ਬਣਾਉਣਾ ਕਿਸੇ ਨੇ ਕੁਝ ਕਰਨਾ ਕਿਸੇ ਨੇ ਕੁਝ ਕਰਨਾ ਕਿਸੇ ਨੇ ਹਰ ਘਰ ਦੇ ਆ ਬੱਚੇ ਵੀ ਪੜਾਉਣੇ ਆ ਸੋ ਮੇਰੀ ਇਹ ਬੇਨਤੀ ਹੈ ਦੋਨੋਂ ਤਰ੍ਹਾਂ ਨੂੰ ਮੈਂ ਬੇਨਤੀ ਕਰਦਾ ਇੱਕ ਸਾਂਝਾ ਤੌਰ ਤੇ ਵੀ ਮੇਰੇ ਵੀਰੋ ਬੰਦ ਕਰ ਦਈਏ ਇਸ ਵਿਵਾਦ ਨੂੰ 2026 ਦੇ ਵਿੱਚ ਇੱਕ ਨਵੀਂ ਸ਼ੁਰੂਆਤ ਕਰੀਏ ਖੇਡ ਕਬੱਡੀ ਦੇ ਲਈ ਔਰ ਪੰਜਾਬ ਪੰਜਾਬੀ ਅੱਧ ਲਈ ਇੰਨੀ ਕੇ ਮੇਰੀ ਬੇਨਤੀ ਹੈ ਥੋੜਾ ਸਾਰਿਆਂ ਦਾ ਚੱਲਿਆ ਹੋਏ ਇੱਕ ਕਦਮ ਸਿਰ ਮੱਥੇ ਸਤਕਾਰ